ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਉਸ ਤੋਂ ਬਾਅਦ ਸਜ਼ਾ ਦੇ ਹੁਕਮ ਨਹੀਂ ਸੁਣਾਏ ਗਏ। ਇਸ ਨੂੰ ਲੈ ਕੇ ਇੱਕ ਫਿਰ ਵਿਵਾਦ ਖੜ੍ਹਾ ਹੋ ਗਿਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜੇ ਦੇ ਨਾਲ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਖਾਸਮ ਖਾਸ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਦੀ ਸੱਜੀ ਅਤੇ ਖੱਬੀ ਬਾਂਹ Virsa Singh Valtoha ਦੇ ਕੋਲੋਂ ਲੋਕ ਪੁੱਛ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ Virsa Singh Valtoha ਨੇ ਅੱਜ ਲੰਮੇ ਸਮੇਂ ਬਾਅਦ ਆਪਣੀ ਚੁੱਪੀ ਤੋੜੀ, ਕਿਉਂਕਿ ਉਹਨਾਂ ਨੇ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ, ਉਸ ਤੋਂ ਬਾਅਦ ਬਿਲਕੁਲ ਪਲਟਵਾਰ ਨਹੀਂ ਕੀਤਾ ਗਿਆ Virsa Singh Valtoha ਨੂੰ ਵਲਟੋਹਾ ਵੱਲੋਂ। Virsa Singh Valtoha ਨੇ ਇੱਕ ਵਾਰ ਫਿਰ ਆਪਣਾ ਜਿਹੜਾ ਦਰਦ ਉਹਦਾ ਦਰਦ ਜਿਹੜਾ ਛਲਕਿਆ ਹੈ, ਕਿਉਂਕਿ ਉਹ ਜਿੱਥੇ ਵੀ ਜਾਂਦੇ ਨੇ ਲੋਕ ਉਹਨਾਂ ਕੋਲੋਂ ਪੁੱਛਦੇ ਨੇ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਉਹਨਾਂ ਉੱਤੇ ਹੁਕਮ ਕਿਉਂ ਨਹੀਂ ਚਲਾਇਆ ਗਿਆ, ਉਸ ਦਾ ਫੈਸਲਾ ਜਾਂ ਨਿਪਟਾਰਾ ਕਿਉਂ ਨਹੀਂ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਇਸ ਨੂੰ ਲੈ ਕੇ ਹੁਣ ਬੜੇ ਚਿੰਤਤ ਹੋ ਗਏ ਨੇ Virsa Singh Valtoha. ਕੀ Virsa Singh Valtoha ਪ੍ਰਧਾਨ ਬਣਨਾ ਚਾਹੁੰਦੇ ਨੇ? ਕੀ Virsa Singh Valtoha ਕੋਈ ਤੰਜ ਕੱਸਣਾ ਚਾਹੁੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ? ਕਿਉਂਕਿ Virsa Singh Valtoha ਸੱਜੀ ਅਤੇ ਖੱਬੀ ਬਾਂਹ ਮੰਨੇ ਜਾਂਦੇ ਨੇ ਸੁਖਬੀਰ ਬਾਦਲ ਦੀ, ਕਿਉਂਕਿ ਸੁਖਬੀਰ ਬਾਦਲ ਨੇ ਬਿਨਾਂ ਇਨ ਬਿਨ ਕੀਤਿਆਂ ਡਿਸਪਲਿਨ ਦਿਖਾਉਂਦਿਆਂ ਪਾਰਟੀ ਦੇ ਵਿੱਚ ਆਪਣੇ ਜੀਜਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਵੀ ਨਹੀਂ ਬਖਸ਼ਿਆ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Virsa Singh Valtoha ਨੇ ਸ਼ਿਕਾਇਤ ਕੀਤੀ ਸੀ। ਭਾਵੇਂ Virsa Singh Valtoha ਲੋਕ ਸਭਾ ਦੀ ਚੋਣ ਹਾਰ ਗਏ ਸੀ, ਭਾਈ ਅੰਮ੍ਰਿਤਪਾਲ ਖਾਲਸਾ ਜੋ ਵਾਰਸ ਪੰਜਾਬ ਦੇ ਮੁਖੀ ਨੇ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਵੜ ਕੇ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜੀ ਸੀ, Virsa Singh Valtoha ਦਾ ਦਰਦ ਛਲਕਿਆ ਹੈ, ਕਿਉਂਕਿ ਵਾਰ-ਵਾਰ ਸਿੱਖ ਪੰਥ ਦੇ ਜਿਹੜੇ ਸਿੱਖ ਪੰਥ ਹੈ ਉਸ ਤੋਂ ਮੰਗ ਕਰ ਰਹੇ ਨੇ, Virsa Singh Valtoha ਨੂੰ ਪੁੱਛ ਰਹੇ ਨੇ ਕਿ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਸਜ਼ਾ ਦਾ ਹੁਕਮ ਜਾਂ ਫੈਸਲਾ ਉਹਦੇ ਪੱਖ ਦੇ ਵਿੱਚ ਕਿਉਂ ਨਹੀਂ ਸੁਣਾਇਆ ਗਿਆ। ਕੱਲ੍ਹ ਇੱਕ ਬੜੀ ਵੱਡੀ ਖਬਰ ਆਈ ਸੀ, ਜਿੰਨੀ ਦੇਰ ਹੋਵੇਗੀ ਉਨਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਦਾ ਹੋਵੇਗਾ। ਇਹ ਸ਼੍ਰੋਮਣੀ ਅਕਾਲੀ ਦਲ ਨੂੰ ਭਲੀ ਭਾਂਤੀ ਪਤਾ ਹੈ। ਇੱਧਰ Virsa Singh Valtoha ਨੇ ਵੀ ਬੜੇ ਇਲਜ਼ਾਮ ਲਗਾਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸੁਮੇਧ ਸੈਣੀ, ਬਹਿਬਲ ਕਲਾਂ ਗੋਲੀਕਾਂਡ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ, ਅੰਗਾਂ ਦੀ ਬੇਅਦਬੀ ਅਤੇ ਬਾਬਾ ਰਾਮ ਰਹੀਮ ਨੂੰ ਮਾਫੀਨਾਮਾ ਦਿਵਾਉਣਾ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦਿਨਾਂ ਦੇ ਵਿੱਚ Sukhbir Badal ਜੋ ਗ੍ਰਹਿ ਮੰਤਰਾਲਾ ਉਹਨਾਂ ਦੇ ਕੋਲ ਸੀ, ਗ੍ਰਹਿ ਮੰਤਰੀ ਸੀ, ਉਹਨਾਂ ਦੇ ਕੋਲੋਂ ਧੱਕੇ ਦੇ ਨਾਲ ਫੈਸਲੇ ਕਰਵਾਏ ਗਏ। ਸੁਮੇਧ ਸੈਣੀ ਵੀ ਭਾਰਤੀ ਜਨਤਾ ਪਾਰਟੀ ਦੇ ਦੇਣ ਹੈ, ਇੱਕ ਵੀ ਨਾ ਚੱਲੀ। ਉਹਨਾਂ ਨੇ ਕਿਹਾ ਮੈਂ ਲੱਖ ਕਿਹਾ Sukhbir Badal ਨੂੰ, ਪਰ ਲੇਕਿਨ Sukhbir Badal ਨੇ ਮੇਰੀ ਇੱਕ ਨਹੀਂ ਸੁਣੀ। ਉਹਨੇ ਕਿਹਾ ਮੈਂ ਮਜਬੂਰ ਹਾਂ। ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਨੇ ਨਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਅਲੱਗ ਹੋ ਗਿਆ, ਲੇਕਿਨ ਇਹ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਵੀ ਰਹੇ ਨੇ। ਘਾਣ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਦੀ ਭਾਰਤੀ ਜਨਤਾ ਪਾਰਟੀ ਨਾਲ ਮਿਕਸ ਹੋਏ ਨੇ। ਲੇਕਿਨ ਹੁਣ ਪਿੱਠੂ ਕਿਹਨਾਂ ਨੂੰ ਕਹਿੰਦੇ ਨੇ, ਕਿਹਨਾਂ ਨੂੰ ਕਹਿੰਦੇ ਨੇ? ਨਾਗਪੁਰ ਤੋਂ ਫੈਸਲੇ ਆਉਂਦੇ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵਾਲੇ ਨੇ। ਇੱਥੇ ਰੋਸ ਪ੍ਰਗਟਾਇਆ ਹੈ Virsa Singh Valtoha ਨੇ। Virsa Singh Valtoha ਨੇ ਕਈ ਚੈਨਲਾਂ ਤੇ ਵੱਡੇ ਇਲਜ਼ਾਮ ਵੀ ਲਗਾਏ ਸੀ, ਜਾਂ ਮਜਬੂਰੀ ਕਹਿ ਦਈਏ ਜਾਂ ਇਲਜ਼ਾਮ ਲਗਾਏ ਸੀ। ਦੱਸਿਆ ਜਾ ਸਕਦਾ Virsa Singh Valtoha ਨੇ ਫਿਰ ਕਿਹਾ ਹੈ ਕਿ ਇਹ ਮੇਰੀ ਇੱਕ ਬੇਨਤੀ ਹੈ, ਸਾਰੀ ਸਿੱਖ ਜਗਤ ਦੀ ਬੇਨਤੀ ਹੈ ਕਿ ਫੈਸਲਾ ਜਿਹੜਾ ਹੈ ਜਲਦੀ ਤੋਂ ਜਲਦੀ ਸੁਣਾਇਆ ਜਾਵੇ ਤਾਂ ਕਿ ਪੰਜਾਬ ਦੇ ਪੰਥਕ ਲੋਕਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਭਰਮ ਨਾ ਪਵੇ। ਉਹਨਾਂ ਕਿਹਾ ਮੈਂ ਜਿੱਥੇ ਵੀ ਜਾਂਦਾ ਹਾਂ, ਹਾਲਾਂਕਿ ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿਉਂਕਿ ਉਹ ਮੇਨ ਜੱਜ ਨੇ, ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸਭ ਤੋਂ ਸਰਵਉੱਚ ਅਦਾਲਤ ਹੈ ਪੰਜਾਬ ਦੀ, ਸਿੱਖ ਪੰਥ ਦੀ, ਜੋ ਫੈਸਲਾ ਆਵੇਗਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਨ ਬਿਨ ਮੰਨਣਾ ਪਵੇਗਾ। ਧੰਨਵਾਦ।